ਹਾਂਜੀ, ਕੀ ਹਾਲ ਹੈ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪੱਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਹੋ ਲਓ ਜੀ ਸਟਾਰਟਿੰਗ ਸਵੇਰੇ ਸਵੇਰੇ ਸੱਤ ਸਾਢੇ ਸੱਤ ਵਜੇ, ਠੀਕ ਹੈ। ਉੱਠੀਏ ਭਾਈ, ਦੇਖੀਏ ਕੀ ਹਾਲ ਆ ਕਬੂਤਰਾਂ ਕਬੂਤਰਾਂ ਦੇ, ਕੀ ਬਣਦਾ ਹਨਾ ਭਾਈ। ਬਾਕੀ ਫੋਨ ਬੜੇ ਆ ਰਹੇ ਨੇ ਯਾਰ ਸਵੇਰੇ ਸਵੇਰੇ। ਚਲੋ ਕੋਈ ਨਾ, ਫੋਨ ਵੀ ਸੁਣਾਵਾਂਗੇ। ਪਹਿਲਾਂ ਆਪਾਂ ਉੱਠ ਕੇ ਨਾ ਇਹ ਕਬੂਤਰ ਛੱਡਣ ਵਾਲੇ ਹੈਗੇ ਆ ਤਾਂ ਕਬੂਤਰਾਂ ਦੇ ਉੱਲੇ ਮਾਰ ਕੇ। ਹਾਂਜੀ ਮੇਰੇ ਵੀਰੋ, ਤੇ ਜੀ ਬੈਠਕ ਵਾਲੇ ਕਬੂਤਰਾਂ ਦਾ ਤਾਂ ਕਹਿੰਦੇ ਖੱਦਾ ਪਿਆ ਵਿਆ ਮੇਰੇ ਵੀਰੋ। ਕੱਲ ਦਾਣੇ ਦਾ ਪਾ ਗਿਆ ਬਈ ਇਹਨਾਂ ਨੂੰ ਮੈਂ ਯਾਰ, ਤੇ ਮੈਨੂੰ ਲੱਗਦਾ ਨਾ ਪਾਣੀ ਪਾਉਣਾ ਭੁੱਲ ਗਿਆ ਯਾਰ ਕਬੂਤਰਾਂ ਨੂੰ, ਬੈਠਕ ਵਾਲ ਨੂੰ ਆਪਣਿਆਂ ਨੂੰ। ਖੜ ਜਾ, ਉਹਨੂੰ ਭਰ ਲੈਂਦੇ ਬਾਲਟੀ ਪਹਿਲਾਂ ਉਹਨਾਂ ਵਾਸਤੇ। ਮੈਂ ਤਾਂ ਹੁਣ ਵੇਖਿਆ ਬਈ ਸਾਰੇ ਪਾਣੀ ਵਾਲੇ ਕੁੰਡੇ ਦੇ ਕੋਲੇ ਹੋਏ ਬੈਠੇ ਆ ਵਿਚਾਰੇ ਹਨਾ, ਸਾਰੇ ਪਾਣੀ ਵਾਲੇ ਕੁੰਡੇ ਦੇ ਕੋਲੇ ਆ, ਪੱਲੇ ਸੁੱਟੇ ਆ ਕਬੂਤਰਾਂ ਨੇ, ਠੀਕ ਆ ਕਿ ਨਹੀਂ? ਬੁਰਾ ਹਾਲ ਆ ਕਬੂਤਰਾਂ ਦਾ, ਦਾਣੇ ਦੂਣੇ ਗਲੱਛੀ ਪਏ ਆ ਸਾਰੇ ਕਬੂਤਰ, ਹੱਬੇ ਹੋਏ ਫਿਰਦੇ ਆ। ਕਹਿੰਦੇ ਇਹ ਓਏ ਹੋਏ ਹੋਏ ਹੋਏ, ਆਇਓ ਆਓ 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 ਆਇਓ ਆਓ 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 ਪੁੱਤ। ਉਹ ਤੇਰੀ ਭੈਣ ਨੂੰ ਆ ਵਿੱਚ ਕਿਹੜਾ ਵੜਿਆ ਦਿੱਤੀ ਦੀ ਲੱਕੜ ਓਏ, ਦੋ ਕਬੂਤਰ ਵਿੱਚ ਵੜੇ ਬੈਠੇ ਆ ਪਾਣੀ ਦੇ। ਭੈਣ ਚੋ ਆ ਕੀ ਜੁਲਕਾ ਹੋ ਗਿਆ ਓਏ, ਆ ਤਾਂ ਧੱਕਾ ਭਾਜੀ ਓਏ ਤੁਹਾਡੀ ਭੈਣ ਨੂੰ। ਆ ਕੀ ਜੁਲਕਾ ਹੋ ਗਿਆ, ਆ ਕੀ ਜੁਲਕਾ ਹੋ ਗਿਆ। ਖੜ ਜੋ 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 ਖੜ ਜੋ। ਭੈਣ ਧੰਨ ਮਰੇ ਨਹੀਂ ਵਾਹ ਜਾਣਾ ਯਾਰ ਕਬੂਤਰ। ਇੱਕ ਤਾਂ ਉਹ ਜਿਹੜਾ ਦੂਸਰਾ ਉੱਡਾ ਆਪਣਾ ਬਗਲ ਉਹਦੇ ਵਾਲਾ ਫੁੰਜੇ ਵਾਲਾ ਕਿ ਕੀ ਸੀ ਉਹਦਾ ਨਾਂ, ਟੂਸੇ ਬਗਲ ਬਗਲ ਟੂਸੇ ਵਾਲਾ ਡੱਬੂ ਵੀ ਵਿੱਚ ਆਪਣਾ। ਉਹ ਡੱਬੂਆ, ਉਹ ਡੱਬੂਆ ਆਹੀ ਕੀਤਾ ਓਏ। ਹੋਰ ਤਾਂ ਕੁਝ ਹੈ ਨਹੀਂ ਵਿੱਚ ਇਹਦੇ, ਹੋਰ ਤਾਂ ਹੈ ਨਹੀਂ ਯਾਰ। ਇੱਕ ਮਿੰਟ ਬਈ, ਭਾਂਡਾ ਭੁੰਡਾ ਨਾ ਧੋ ਕੇ ਪਾਉਣਾ ਪਊਗਾ, ਗਲਤੀ ਹੋ ਗਈ ਬਹੁਤ ਵੱਡੀ ਆਪਣੇ ਤੋਂ। ਕਬੂਤਰ ਵਿਚਾਰੇ ਦਾਣੇ ਗਲੱਛੀ ਵੀ ਪਏ ਹਨਾ ਸਾਰੇ ਯਾਰ, ਪਾਣੀ ਨਹੀਂ ਪਾਇਆ, ਹੋਰ ਕੀ ਭੈਣੀ ਹੋਣੀ ਯਾਰ ਇਹ। ਚਲੋ ਕੋਈ ਨਾ ਬਈ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਹੈਗੀਆਂ। ਤੇ ਯਾਰ ਕੱਲ ਤੁਹਾਨੂੰ ਪਤਾ ਬਈ ਬਾਹਰ ਜਾ ਵੜੇ, ਮੈਨੂੰ ਐ ਸੀ ਰਾਤ ਨੂੰ ਆ ਕੇ ਪਾ ਦਿਆਂਗੇ। ਰਾਤ ਨੂੰ ਪਤਾ ਮੇਰੀ ਕੀ ਕੰਡੀਸ਼ਨ ਸੀ ਹਨਾ, ਕਿੰਨਾ ਖੱਜਲ ਖਵਾਰੀ ਹੋਈ, ਕਿੱਥੋਂ ਟੋਹ ਕਰਕੇ ਗੱਡੀ ਲਿਆਂਦੀ ਬਈ ਹਨਾ। ਸੌਰੀ ਯਾਰ, ਗਲਤੀ ਹੋ ਗਈ, ਸੌਰੀ ਮੇਰੇ ਸ਼ੇਰੋ, ਤੁਹਾਨੂੰ ਵੀ ਹੱਥ ਜੋੜ ਕੇ ਹਨਾ। ਫੇਰ ਪਹਿਲਾਂ ਧੋਵਾਂ ਬਈ ਮੈਂ ਪਾਣੀ ਵਾਲਾ ਭਾਂਡਾ ਇਹਨਾਂ ਦਾ ਵਿਚਾਰਿਆਂ ਦਾ। ਹਾਂਜੀ, ਤੇ ਇਧਰ ਉੱਡਣ ਵਾਲੇ ਕਬੂਤਰ ਕਬੂਤਰਾਂ ਨੂੰ ਬਾਹਰ ਰੱਖਦੇ ਬਈ ਆਪਾਂ। ਆਇਓ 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 ਪੁੱਤ, ਆਇਓ ਬੇਟਾ, ਨਵਾਂ ਕਬੂਤਰ ਉੱਡਾ ਫਿਰਦਾ ਇੱਕ ਤਾਂ ਯਾਰ, ਇਹ ਸਿੱਧਾ ਆ ਜਾਣਾ ਘਰੇ, ਗੱਲ ਬਣ ਜੇ, ਬਾਤ ਬਣ ਜੇ। ਆਇਓ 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 ਪੁੱਤ, ਆਇਓ ਬੇਟਾ। ਲਓ ਜੀ, ਇਹਨਾਂ ਨੂੰ ਵੀ ਖਾਣ ਦੇ। ਕਿੱਧਰ ਗਿਆ? ਆ ਗਿਆ, ਆਇਆ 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 ਆਇਆ। ਹਾਂਜੀ ਮੇਰੇ ਵੀਰੋ, ਤੇ ਹਰੀ ਬਗਲ ਆ ਕਬੂਤਰੀ ਦੀ ਮਾੜੀ ਜੀ ਹੋ ਜਾਂਦੀ ਪਿੱਛੇ ਲਾਲ ਚੀਨੀ। ਹਾਂ, ਬਗਲ ਟੂਸੇ ਨਿਕਲੀ। ਹਾਂ, ਇਹ ਕਬੂਤਰ ਲਾਈ ਜਾਂਦੇ ਸੀ ਨਾ ਆਪਣਾ, ਬਗਲਾਂ ਵਾਲਾ ਆ ਕੇ ਬੈਠਾ ਸੀ, ਹੁਣੇ ਸਿੱਧਾ ਆ ਗਿਆ ਸੀ ਅੱਜ।
ਠੀਕ ਹੈ ਵੀ ਗਾਂ ਵਾਲੇ ਪੂਰਾ ਵਾਲੀ।
ਐ ਉਦੋਂ ਅਗਲੇ ਪੂਰਾ ਦੀ ਲਾਲ ਚੀਨੀ ਸੀਗੀ ਜਿਹੜੀ ਆ ਆ ਜਾਂਦੀ, ਉਹ ਖੁੱਡੇ ਚ ਉਛਲ ਗਈ ਯਾਰ। ਬਾਕੀ ਆ ਤਾਂ ਕੋਈ ਟਾਈਮ ਵੀ ਨਹੀਂ ਸੀ ਨਾ ਕੱਢਣ ਦਾ, ਆ ਜਾਂਦੀ।
ਥੱਲੇ ਉਤਰਦੀ ਹੋਈ ਦਾਣਿਆਂ ਦੇ।
ਪਾਸੇ ਡਿੱਗਣਾ ਇਹਨੇ ਵੀ ਇੰਨੀ ਗਰਮੀ ਜੀ ਚ ਤਾਂ ਹੀ ਨਿਕਲੀ ਹੈ ਨਾ।
ਉਤਰਨ ਮੰਨ ਲਈ।
ਕਬੂਤਰ ਬੰਨ ਲਾ ਫਿਰ, ਹੋਰ ਕੀ ਹੈ। ਕਿੱਧਰ ਗਈ?
ਇੱਧਰ।
ਚਲ ਕੋਈ ਨਾ, ਆਉਣ ਦੇ, ਐ ਤਾਂ ਸਿਆਣੀ ਆ, ਮਗਰੋਂ ਝੱਡੇ ਲਾ ਕੇ ਬੰਦ ਕੀਤੀ ਐ। ਸਿੱਧੀ ਆਈ ਤਾਂ ਗੱਲ ਬਣ ਜੇ ਨਾ। ਕਿੱਧਰ ਗਈ ਕਰਮਾਂ ਵਾਲੀ? ਤੇ ਸੁੱਕਾ ਕਬੂਤਰ ਵੀ ਲੜਦਾ ਫਿਰਦਾ ਯਾਰ। ਆਹ ਘੰਟ ਕਾ ਤੈਨੂੰ ਬਹਾ ਕੇ ਤੇ ਗੇੜੇ ਨਾ ਬਣਾ ਦੇ ਗਿਆ ਜੀ ਯਾਰ। ਮੈਂ ਤਾਂ ਕਹਿੰਦਾ ਵੇਖੀ ਜਾਊਗੀ, ਕਾਲ ਚੱਲਣੀ ਛੱਡ ਲਾਂਗੇ ਨਾ। ਉਹ ਆਉਂਦੀ ਵੀ ਜਿਹੜੀ ਨਵੀਂ ਕਬੂਤਰੀ ਨਿਕਲੀ ਹੈ, ਕਬੂਤਰੀ, ਨਵੀਂ ਕਬੂਤਰੀ ਮੇਰੇ ਵੀਰੋ ਆ ਜਾਂਦੀ। ਖੱਬੀ ਹਰੀ ਬਗਲ, ਸੱਜਾ ਸੀ ਗੁਲਾਬੀ ਟੂਸਾ, ਜਿਹੜਾ ਕਿ ਹੁਣ ਢਹਿ ਗਿਆ, ਮਤਲਬ ਵੀ ਫਾਂਗਾ ਨਵੇਂ ਆਉਣ ਕਰਕੇ। ਇੱਧਰ ਚੋਬਰ ਜੀ ਕਬੂਤਰ ਫੜਨ ਤੇ ਲੱਗੇ ਹੋਏ ਨੇ ਜੀ। ਬਾਕੀ ਕਬੂਤਰਾਂ ਦਾ ਜਲੂਸ ਨਿਕਲਿਆ ਪਿਆ ਜੀ, ਬਿਨਾਂ ਪਾਣੀ ਤੋਂ ਹੀ ਬੋਂਗ ਹੋਏ ਪਏ ਆ। ਹਾਂਜੀ, ਆ ਗਏ ਇੱਧਰਲੇ ਘਰੇ। ਲਿਓ ਵਾਸਤੇ ਰੋਟੀ, ਲੱਸੀ ਐਂਡ ਦਾਲ ਲਿਆਂਦੀ ਜੀ। ਓਹੋ ਹੋ ਹੋ, ਮਿਕਸ ਅਪ ਹੋ ਗਿਆ ਸੀ ਕੰਮ। ਹਾਂਜੀ, ਆ ਗਏ ਜੀ ਇੱਧਰਲੇ ਘਰੇ। ਸਾਰਾ ਦੁਪਹਿਰਾ ਟਪਾਦਾ ਸੌਂ ਕੇ ਬਈ ਹਨਾ, ਤੇ ਲਗਭਗ ਹੁਣ ਉੱਠੇ ਤੇ ਮੈਂ ਕਿਹਾ ਚਲੋ ਕਮਰੇ ਦੀ ਸਾਫ ਸਫਾਈ ਕਰ ਦਈਏ ਯਾਰ। ਸਾਡੇ ਪਿੰਡ ਹੈਗੀ ਆ ਕੱਲ ਨੂੰ ਬਾਜੀ। ਬਾਜੀ ਦਾ ਕਾਹਦੀ ਯਾਰ, ਕੰਡਿਆਂ ਦੇ ਘੜੀਸਣ ਜਿਹੜਾ ਕੰਮ ਹੀ ਕੀਤਾ ਹਨਾ ਸਾਡੇ ਪਿੰਡ ਵਾਲਿਆਂ ਨੇ, ਤੇ ਬਾਜੀ ਉਹਨਾਂ ਨੇ ਕਰਾਉਣੀ ਆ ਬਈ। ਫੋਨ ਮੈਨੂੰ ਲਾਈ ਜਾਂਦੇ ਆ ਹਨਾ ਯਾਰ, ਸਾਰੇ ਭਰਾ ਚਾਰ ਚੁਫੇਰੇ ਦੇ ਪਿੰਡਾਂ ਵਾਲੇ ਜਿੰਨੇ ਲਿਹਾਜੀ ਆ, ਜਿੰਨੇ ਗਾਂਹ ਦੀਆਂ ਰਿਸ਼ਤੇਦਾਰਾਂ ਚੋਂ ਮੈਨੂੰ ਫੋਨ ਲਵਾਈ ਜਾਂਦੇ ਆ ਬਈ। ਕਹਿੰਦੇ ਵੀ ਕਬੂਤਰ ਛਡਾਓ ਸਾਡਾ, ਕਬੂਤਰ ਨਹੀਂ ਛਡਾਉਂਦੇ, ਠੀਕ ਹੈ। ਪਹਿਲਾਂ ਬਈ ਇਹਨਾਂ ਨੇ ਭੈਣ ਯਾਦੀ ਕਹਿੰਦੇ ਵੀ ਛਡਾਵਾਂਗੇ ਅਸੀਂ, ਹਰੇਕ ਨੂੰ ਕਹਿ ਦਿਆ ਕਰੇ ਜਿਹਦਾ ਫੋਨ ਆਇਆ ਕਰੇ ਵੀ ਬਈ ਅਸੀਂ ਛਡਾਵਾਂਗੇ, ਅਸੀਂ ਛਡਾਵਾਂਗੇ। ਉਹ ਬਈ ਹੁਣ ਲੋਕ ਫੋਨ ਤੇ ਫੋਨ, ਜਿਹੜਾ ਕਿਹੜਾ ਕਬੂਤਰ ਸਾਂਭੀ ਜਾਂਦਾ, ਅੱਜ ਉੱਨੀ ਹੈ, ਕੱਲ ਨੂੰ ਵੀਹ ਹੈ, ਕੱਲ ਨੂੰ ਬਾਈ ਛੁੱਟਣੀ ਹੈ। ਜਿਹੜਾ ਕਿਹੜਾ ਪੁੱਛਦਾ ਫੋਨ ਲਾ ਕੇ, ਹਾਂਜੀ ਕਿੱਥੇ ਓਲੇ ਲਵਾਉਂਗੇ, ਤੇ ਕਹਿੰਦੇ ਵੀ ਛੁੱਟ ਤਾਂ ਛਡਾਉਂਦੇ ਨਹੀਂ। ਤੇ ਅਗਲੇ ਅਗਲੇ ਦੇ ਡੇਲੀ ਘੁੰਮ ਜਾਂਦੇ ਕਰਾਂ ਦੇ ਵਿਆਹ ਕੀ ਹੋ ਗਿਆ, ਵੀ ਅਗਲੇ ਨੇ ਕਬੂਤਰ ਸਾਂਭਿਆ ਹੈ, ਮੇਰਾ ਗਾ ਦੇ ਨਾਲ ਕੀ ਤੇ ਨਾਲ ਕੀ ਛੰਡੀ ਤੁਰੀ ਜਾਂਦਾ ਬਰੂਦ ਵਾਲੀ। ਤੇ ਹੁਣ ਇਹ ਛਡਾਉਂਦੇ ਨਹੀਂ ਬਈ, ਇਹ ਕਹਿੰਦੇ ਜਿੰਨੇ ਸਾਡੇ ਕੋਲ ਪੈਸੇ ਸੀ ਉਹ ਛਡਾਵਾਂਗੇ। ਬਹੁਤ ਫੋਨ ਆਈ ਜਾਂਦੇ ਬਈ ਹਨਾ, ਬਾਈ ਛਡਾਉਣੀ ਇਹਨਾਂ ਨੇ, ਤੇ ਮੰਨ ਕੇ ਜਵਾਬ ਮੈਨੂੰ ਦੇਣੇ ਪੈ ਰਹੇ ਆ ਲੋਕਾਂ ਨੂੰ ਯਾਰ ਹਨਾ। ਮੈਂ ਮਿੰਤ ਤਰ ਤਰਲੇ ਕੱਢੀ ਜਾਂਦਾ ਸਾਰਿਆਂ ਦੇ ਯਾਰ ਵੀ ਚੱਲ ਮੈਥੋਂ ਆਪਾਂ ਮਾਫੀ ਮੰਗ ਲੈਂਦੇ ਹਾਂ, ਕੋਈ ਗਲਤੀ ਹੋ ਗਈ ਤਾਂ ਹਨਾ, ਨਾ ਕੋਈ ਆਪਣਾ ਰੋਲ ਆ ਬਾਈ ਜੀ, ਨਾ ਆਪਣਾ ਲੱਲਾ ਨਾ ਖੱਖਾ ਹੈ, ਤਾਂ ਕਰਕੇ ਚਲੋ ਕੋਈ ਦਿੱਕਤ ਨਹੀਂ, ਚੱਲਦੇ ਹੀ ਰਹਿਣਾ ਹੈਗਾ। ਹੁਣ ਭਾਈ ਸਾਹਿਬ ਤੇ ਇਹ ਦਾਣੇ ਕੰਨੀ ਕਿਉਂ ਆਪਣੇ ਕਮਰੇ ਕਿਉਂ ਸਾਫ ਕੀਤਾ ਮੁੰਡੇ ਨੇ ਹੈ?
ਠੀਕ ਹੈ, ਤੇ ਵੱਡੇ ਕਬੂਤਰਾਂ ਨੂੰ ਦਾਣੇ ਵੀ ਪਾਉਣੇ ਆ ਸੱਚ ਬਈ ਹਜੇ। ਮੈਂ ਵੀ ਕਮਰੇ ਦੀ ਸਫਾਈ ਸਫੂਈ ਕਰ ਦਈਏ ਤੇ ਫਿਰ ਕਰਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਆਪਾਂ। ਸੱਚ ਆਪਣੀ ਜਿਹੜੀ ਕਬੂਤਰੀ ਉੱਡੀ ਆ ਬਈ ਤੜਕੇ ਹਨਾ, ਨਿਕਲੇ ਖੁੱਡੇ ਚੋਂ, ਉਹ ਵੀ ਨਹੀਂ ਹਜੇ ਘਰੇ ਵਾਪਸ ਆਈ ਆਪਣੀ। ਹਾਂਜੀ, ਲਾਈਟ ਉਡੀਕ ਰਹੇ ਆ ਜੀ। ਅੱਜ ਵੀ ਪਤਾ ਨਹੀਂ ਕੀ ਹੋ ਗਿਆ, ਘੱਟੋ ਘੱਟ ਦਸ ਵਾਰੀ ਆ ਕੇ ਤੇ ਜਾ ਪਈ ਹਨਾ ਆ ਜਾਂਦੀ ਆ। ਜਿਵੇਂ ਤਿੰਨ ਚਾਰ ਮਿੰਟ ਆਈ, ਪੰਦਰਾਂ ਮਿੰਟ ਦਾ ਫੇਰ ਕੱਟ, ਤਿੰਨ ਚਾਰ ਮਿੰਟ ਆਈ, ਪੰਦਰਾਂ ਵੀਹ ਮਿੰਟ ਦਾ ਫੇਰ ਕੱਟ। ਚੱਲਦੇ ਆ ਘਰੇ ਨਾ, ਰੋਟੀ ਮੰਨ ਕੇ ਚਲੋ ਖਾ ਕੇ ਆਉਣੀ ਆ, ਲਈ ਵਾਸਤੇ ਲੈ ਕੇ ਆਉਣੀ ਆ। ਕੱਲ੍ਹ ਨੂੰ ਬਾਜੀ ਤੇ ਜਾਣਾ ਬਈ ਹਰਾਜਾਂ, ਫੋਰ ਟਰੈਕਟਰ ਵਾਲੀ ਬਾਜੀ ਆ ਨਾ ਬਾਈ ਵਰਗਿਆਂ ਨਾਲ। ਕਬੂਤਰ ਵੀ ਸਾਂਭਣੇ ਆ, ਕੰਮ ਬਾਹਲੇ ਕਰਨ ਨੂੰ ਜੀ ਨਹੀਂ ਕਰਦਾ ਕੋਈ ਵੀ ਹਨਾ, ਤਾਂ ਬਾਜ਼ੀਆਂ ਤੇ ਜਾਣ ਨੂੰ ਵੀ ਨਹੀਂ ਜੀ ਕਰਦਾ, ਸੱਚੀ ਝੂਠ ਨਹੀਂ ਬੋਲਦਾ, ਸਹੁੰ ਲੱਗੇ। ਬਸ ਐਂ ਜੀ ਕਰਦਾ ਬਸ ਵੀ ਬਸ ਕੂਲਰ ਚੱਲਦਾ ਹੋਵੇ ਤੇ ਪੈਣਾ ਹੋਵੇ ਸਿਰਫ ਬਸ। ਦੁਪਹਿਰੇ ਵੀ ਸੁੱਤੇ ਰਹੀਏ, ਰਾਤ ਨੂੰ ਵੀ ਸੁੱਤੇ ਰਹੀਏ, ਬਸ ਨੀਂਦ ਹੀ ਆਈ ਜਾਵੇ ਸਾਰਾ ਦਿਨ। ਚਲੋ ਕੋਈ ਗੱਲ ਨਹੀਂ, ਚੱਲਣਾ ਪਊਗਾ ਹਨਾ ਉੱਧਰ ਤਾਂ, ਕਬੂਤਰ ਵੀ ਸਾਂਭਣੇ ਪੈਣਗੇ। ਮੁੰਡਿਆਂ ਨੇ ਭੇਜੇ ਆ ਰੱਤੇ ਜਿਹੇ ਨਾ ਮਾਲੇ ਵਾਲਿਆਂ ਨੇ ਯਾਰ, ਉਹ ਬਾਜੀ ਤੇ ਵੀ ਬਾਗੀ ਨੇ ਕਿ ਉੱਥੇ ਵੀ ਜਾਣਾ ਹੀ ਪਊਗਾ ਆਪਾਂ। ਘਰੇ ਜਾ ਕੇ ਬਈ ਯਾਰ ਰੋਟੀ ਰੋਟੀ ਖਾਈ ਲਈ, ਇਹਨੂੰ ਪਾ ਦੇ ਤੂੰ ਬਸ ਸੌਂ ਜਾਂਗੇ। ਲਾਈਟ ਆਈ ਤਾਂ ਠੀਕ ਨਹੀਂ, ਮੰਜਾ ਬਾਹਰ ਕੱਢ ਕੇ ਸੌਂ ਜਾਂਗੇ ਯਾਰ ਭਾਵੇਂ ਦਾ ਨੱਕਾ। ਹਾਂਜੀ, ਆ ਗਏ ਇਧਰਲੇ ਘਰੇ। ਲਿਓ ਵਾਸਤੇ ਰੋਟੀ ਐਂਡ ਲੱਸੀ ਲੈ ਆਂਦੀ। ਲਿਓ ਹੈ ਕਿੱਥੇ? ਹਾਂ, ਇੱਥੇ ਖੜਾ ਹੀ ਕਰਦਾ ਓਏ। ਗਰਮੀ ਬਾਹਲੀ ਮੰਨਦਾ ਨਾ, ਕੂਲਰ ਮੂਹਰੇ ਰਹਿੰਦਾ ਇਹ ਵੀ। ਹੁਣ ਤੱਕ ਮੈਨੂੰ ਲੱਗਦਾ ਉੱਤੇ ਵੀ ਜਿਹੜਾ ਲੱਗਦਾ ਨੇ ਨਹੀਂ, ਪਰ ਉੱਤੇ ਨਹੀਂ ਵੱਡਾ, ਉੱਤੇ ਤੜਕੇ ਵੇਲੇ ਚੜਦਾ ਏ ਹਨਾ, ਮਾਰਨਿੰਗ ਸ਼ਿਫਟ ਮੇਰੇ ਨਾਲ ਹੀ ਸੌਂਦਾ ਇਹ। ਚਲੋ ਪਾਈਏ ਰੋਟੀ ਲੱਸੀ। ਮਰ ਜੇ ਲਾਈਟ ਵਾਲਿਆਂ ਦੀ ਭੈਣ ਦੀ ਲੰਨ ਇਹਨਾਂ ਦੀ। ਬਹੁਤ ਅੱਕਿਆ ਬਈ ਉਹ, ਫਿਰ ਹਮੇ ਗਾਲਾਂ ਕੱਢਦਾ, ਹੋਰ ਕੀ ਕਰੇ ਬੰਦਾ ਯਾਰ। ਭੈਣ ਦੀ ਇਹ ਦੋ ਘੰਟੇ ਸੌਣ ਦਾ ਟਾਈਮ ਹੁੰਦਾ, ਇਹ ਹੁਣ ਰਿਸ਼ਤਾ ਕਰਦੇ ਵਿੱਚ ਹੁਣ ਭੈਣ ਹੀ ਆ ਦਿੰਦੇ ਆ। ਮੱਛਰ ਪੜ ਪੜ ਖਾਈ ਜਾਂਦਾ, ਉੱਤੋਂ ਗਰਮੀ ਇੰਨੀ ਹੈ, ਬੁਰਾ ਹਾਲ ਹੈ। ਹਾਰ ਕੇ ਮੰਜਾ ਬਾਹਰ ਕੱਢਿਆ ਬਈ ਯਾਰ ਮੈਂ ਤਾਂ। ਉਡੀਕਦੇ ਆ ਯਾਰ ਲਾਈਟ ਆਉਂਦੀ ਕਿ ਨਹੀਂ, ਫਿਰ ਘਰੇ ਚੱਲ ਵੜਦੇ ਨਹੀਂ, ਜਨਰੇਟਰ ਚੱਲੀ।